ਅੱਜ ਪਾਣੀ ਦਾ ਮਸਲਾ ਬਣਿਆ ਕਿਉਂ? ਕੀ ਸਾਨੂੰ ਪਤਾ ਨਹੀਂ ਸੀ ਇਹ ਬਣ ਰਿਹਾ ਪਾਣੀ ਦਾ ਮਸਲਾ? ਨਹਿਰਾਂ ਦੀਆਂ ਸਾਈਡਾਂ ਪੱਕੀਆਂ ਕੀਤੀਆਂ ਗਈਆਂ ਕਿ ਪਾਣੀ ਸਿੱਧਾ ਜਾਵੇ ਤੇ ਐਂਡ ਤੱਕ ਜਾਵੇ। ਜਦੋਂ ਉਹ ਕੀਤਾ, ਉਸ ਤੋਂ ਬਾਅਦ ਪਾਣੀ ਫਿਰ ਨਹੀਂ ਪਹੁੰਚਿਆ। ਪਰ ਜਿਹੜੀ ਜੜ੍ਹ ਉਹਨੂੰ ਕੋਈ ਨਹੀਂ ਫੜਦਾ ਕਿ ਪਾਣੀ ਜਿਹੜਾ ਕੁਦਰਤੀ ਸਰੋਤ ਆ, ਉਹ ਪਿੱਛੋਂ ਘਟਦਾ ਜਾ ਰਿਹਾ। ਉਹਦੇ ਲਈ ਮਲਟੀਪਲ ਰੀਜ਼ਨਸ ਨੇ, ਇੱਕੋ ਇਕੱਲਾ ਕਿਸਾਨ ਰੀਜ਼ਨ ਨਹੀਂ ਹੈਗਾ। ਕੁਦਰਤੀ ਸਰੋਤ ਆ, ਉਹਨਾਂ ਨੂੰ ਫ੍ਰੀ ਨਹੀਂ ਵੰਡਿਆ ਜਾਣਾ ਚਾਹੀਦਾ। ਜੇ ਉਹਨਾਂ ਨੂੰ ਤੁਸੀਂ ਫ੍ਰੀ ਵੰਡਣਾ, ਇੱਕ ਕੈਪ ਹੋਣੀ ਚਾਹੀਦੀ ਹੈ। ਬਿਲਕੁਲ ਫ੍ਰੀ ਚੀਜ਼ਾਂ ਦੇ ਖਿਲਾਫ ਆ। ਤੁਸੀਂ ਲੋਕਾਂ ਨੂੰ ਕੰਪਨਸੇਟ ਕਰ ਸਕਦੇ ਹੋ, ਜਿਹੜੇ ਨੀਡੀ ਆ ਉਹਨਾਂ ਦੀ ਪੈਨਸ਼ਨ ਵਧਾ ਦਿਓ ਯਾਰ। ਤੁਸੀਂ ਕੋਈ ਫ੍ਰੀ ਚੀਜ਼ ਦਿੰਦੇ ਹੋ, ਉਹਨੂੰ ਉਹ ਚੀਜ਼ ਦੀ ਲੋੜ ਹੀ ਨਹੀਂ। ਇਹਦਾ ਮਤਲਬ ਤੁਸੀਂ ਕੁਦਰਤੀ ਚੀਜ਼ਾਂ ਨੂੰ ਖਰਾਬ ਕਰ ਰਹੇ ਹੋ।
ਸੋ ਵਿਧਾਨ ਸਭਾ ਸੈਸ਼ਨ ਦੇ ਵਿੱਚ ਅੱਜ ਪਾਣੀਆਂ ਦਾ ਮਸਲਾ ਕਾਫੀ ਜਿਹੜਾ ਕਿ ਜ਼ੋਰਾਂ ਸ਼ੋਰਾਂ ਨਾਲ ਚੁੱਕਿਆ ਗਿਆ ਅਤੇ ਇਸ ਸਬੰਧ ਦੇ ਵਿੱਚ ਜਿੱਥੇ ਕਿ ਸੱਤਾ ਧਿਰ ਦੇ ਮੈਂਬਰ ਸਾਹਿਬਾਨਾਂ ਦੇ ਵੱਲੋਂ ਪੱਖ ਰੱਖਿਆ, ਉੱਥੇ ਵਿਰੋਧੀ ਧਿਰ ਦੇ ਵੱਲੋਂ ਵੀ ਖੁੱਲ੍ਹ ਕੇ ਜਿਹੜੇ ਕਿ ਇਸ ਮਸਲੇ ਦੇ ਉੱਪਰ ਆਪਣੀ ਰਾਏ ਰੱਖੀ ਗਈ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਹੈਗੇ ਨੇ ਬਰਿੰਦਰ ਪਾਹੜਾ ਜੀ। ਸੋ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਇਸ ਸਮੇਂ ਸਥਿਤੀ ਜੋ ਹੈਗੀ ਹੈ, ਲਗਾਤਾਰ ਪਾਣੀਆਂ ਦਾ ਜਿਹੜਾ ਕਿ ਲੈਵਲ ਡਾਊਨ ਹੋ ਰਿਹਾ ਤੇ ਅੱਜ ਉਹ ਮੁੱਦਾ ਵਿਧਾਨ ਸਭਾ ਵਿੱਚ ਚੁੱਕਿਆ?
ਦੇਖੋ, ਅੰਦਰ ਬੜੀ ਵਿਸਥਾਰਪੂਰਵਕ ਪਾਣੀ ਦੇ ਉੱਤੇ ਮਸਲੇ ਤੇ ਗੱਲ ਹੋਈ ਆ, ਪਰ ਅਜੇ ਮੈਨੂੰ ਲੱਗਦਾ ਕਿ ਕੁਝ ਚੀਜ਼ਾਂ ਜਿਹੜੀਆਂ ਪੋਲੀਟੀਕਲ ਬੰਦੇ ਅਸੀਂ ਜਿਹੜੇ ਅੰਦਰ ਬੈਠੇ ਆ, ਜਾਂ ਸਾਡੇ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਰਹੀਆਂ, ਚਾਹੇ ਉਹ ਵੀਹ ਸਾਲ ਪਹਿਲਾਂ ਦੀ ਗੱਲ ਕਰ ਲਓ, ਅਸੀਂ ਹਰ ਚੀਜ਼ ਨੂੰ ਜਿੰਨੀ ਦੇਰ ਤੱਕ ਸੱਚਾਈ ਨੂੰ ਨਹੀਂ ਨਾ ਮੰਨਦੇ, ਉਨੀ ਦੇਰ ਤੱਕ ਅਸੀਂ ਕੋਈ ਬਹੁਤੇ ਉਹ ਕਹਿ ਲਓ ਕਿ ਆਪਣੇ ਸੂਬੇ ਪ੍ਰਤੀ ਕੋਈ ਜ਼ਿੰਮੇਵਾਰ ਨਹੀਂ ਹੈਗੇ। ਅੱਜ ਪਾਣੀ ਦਾ ਮਸਲਾ ਬਣਿਆ ਕਿਉਂ? ਕੀ ਸਾਨੂੰ ਪਤਾ ਨਹੀਂ ਸੀ ਇਹ ਬਣ ਰਿਹਾ ਪਾਣੀ ਦਾ ਮਸਲਾ? ਉਹ ਪਾਣੀ ਦਾ ਮਸਲਾ ਬਹੁਤ ਪੁਰਾਣਾ ਬਣਦਾ ਜਾ ਰਿਹਾ। ਜਦੋਂ ਕੱਚੀਆਂ ਨਹਿਰਾਂ ਸੀਗੀਆਂ, ਅਸੀਂ ਆਪ ਦੇਖਿਆ ਕਿ ਉਹਨਾਂ 'ਚ ਮੱਝਾਂ ਗਾਵਾਂ ਨਵਾਉਂਦੇ ਹੁੰਦੇ ਸੀਗੇ, ਅਸੀਂ ਖੁਦ ਜਾਂਦੇ ਰਹੇ ਹਾਂ ਨਹਿਰ ਦੇ ਵਿੱਚ। ਉਹ ਨਹਿਰਾਂ ਦੇ ਵਿੱਚ ਪਾਣੀ ਰੀਚਾਰਜ ਹੁੰਦਾ ਸੀਗਾ, ਵਾਟਰ ਲੈਵਲ ਉੱਪਰ ਰਹਿੰਦਾ ਸੀਗਾ। ਹੌਲੀ ਹੌਲੀ ਉਹ ਪਾਣੀ ਘਟਦਾ ਗਿਆ ਔਰ ਉਹ ਫਿਰ ਨਹਿਰਾਂ ਦੀਆਂ ਸਾਈਡਾਂ ਪੱਕੀਆਂ ਕੀਤੀਆਂ ਗਈਆਂ ਕਿ ਪਾਣੀ ਸਿੱਧਾ ਜਾਵੇ ਤੇ ਐਂਡ ਤੱਕ ਜਾਵੇ। ਜਦੋਂ ਉਹ ਕੀਤਾ, ਉਸ ਤੋਂ ਬਾਅਦ ਪਾਣੀ ਫਿਰ ਨਹੀਂ ਪਹੁੰਚਿਆ। ਫਿਰ ਹੌਲੀ ਹੌਲੀ ਪਾਣੀ ਹੋਰ ਘਟਦਾ ਗਿਆ। ਫਿਰ ਅਸੀਂ ਨਹਿਰਾਂ ਦਾ ਜਿਹੜਾ ਥੱਲਾ ਉਹ ਵੀ ਪੱਕਾ ਕਰਤਾ। ਹੁਣ ਨਹਿਰਾਂ ਥੱਲਾ ਪੱਕਾ ਕਰਨ ਦੇ ਨਾਲ ਵੀ ਕਹਿੰਦੇ ਅਜੇ ਵੀ ਸੀਪੇਜ ਹੁੰਦੀ ਆ। ਹੁਣ ਅਸੀਂ ਵਾਟਰ ਪਲਾਸਟਿਕ ਸ਼ੀਟਸ ਲਾਤੀਆਂ ਕਿ ਤੁਪਕਾ ਵੀ ਕਿਹੜਾ ਜ਼ਮੀਨ 'ਚ ਨਾ ਜਾਵੇ, ਉਹ ਟੇਲ ਤੱਕ ਜਾਵੇ। ਹੁਣ ਇਸ ਤੋਂ ਅਗਲਾ ਫਰਦਰ ਸਟੈਪ ਕੀ ਹੋਊਗਾ? ਪਾਈਪਾਂ ਪਾਓਗੇ। ਪਹਿਲਾਂ ਕਹੋਗੇ ਜੀ ਬਾਰਾਂ ਇੰਚੀ ਪਾਈ, ਫਿਰ ਅਸੀਂ ਅੱਠ ਇੰਚੀ ਪਾਈ, ਫਿਰ ਅਸੀਂ ਚਾਰ ਇੰਚੀ ਤੇ ਆ ਜਾਂਗੇ। ਪਰ ਜਿਹੜੀ ਜੜ੍ਹ ਉਹਨੂੰ ਕੋਈ ਨਹੀਂ ਫੜਦਾ ਕਿ ਪਾਣੀ ਜਿਹੜਾ ਕੁਦਰਤੀ ਸਰੋਤ ਆ, ਉਹ ਪਿੱਛੋਂ ਘਟਦਾ ਜਾ ਰਿਹਾ। ਉਹਦੇ ਲਈ ਮਲਟੀਪਲ ਰੀਜ਼ਨਸ ਨੇ, ਇੱਕੋ ਇਕੱਲਾ ਕਿਸਾਨ ਰੀਜ਼ਨ ਨਹੀਂ ਹੈਗਾ, ਉਹਦੇ ਲਈ ਮਲਟੀਪਲ ਰੀਜ਼ਨਸ ਨੇ। ਗਲੋਬਲ ਵਾਰਮਿੰਗ ਆ, ਔਰ ਉਸ ਕਰਕੇ ਮੈਂ ਇਹ ਚਾਹੁੰਦਾ ਹਾਂ ਕਿ ਜੇ ਵਾਕਿਆ ਅਸੀਂ ਜ਼ਿੰਮੇਵਾਰੀ ਨਿਭਾਉਣਾ ਚਾਹੁੰਦੇ ਹਾਂ, ਪਹਿਲਾਂ ਤੇ ਜਿਹੜੇ ਕੁਦਰਤੀ ਸਰੋਤ ਆ ਉਹਨਾਂ ਨੂੰ ਫ੍ਰੀ ਨਹੀਂ ਵੰਡਿਆ ਜਾਣਾ ਚਾਹੀਦਾ।
ਜੇ ਉਹਨਾਂ ਨੂੰ ਤੁਸੀਂ ਫ੍ਰੀ ਵੰਡਣਾ, ਇੱਕ ਕੈਪ ਹੋਣੀ ਚਾਹੀਦੀ ਹੈ। ਫਿਰ ਜੇ ਤੁਸੀਂ ਕਿਸੇ ਨੂੰ ਲੋੜਵੰਦ ਨੂੰ ਕੋਈ ਚੀਜ਼ ਵੰਡਦੇ ਹੋ, ਉਹਦੇ ਹੋਰ ਸਬਸਟੀਚਿਊਟਸ ਹੈਗੇ ਨੇ। ਗਵਰਨਮੈਂਟ ਜੇ ਇਹਦੇ ਤੇ ਓਪਨ ਡਿਸਕਸ਼ਨ ਕਰੇ, ਬੜੇ ਸਬਸਟੀਚਿਊਟ ਨੇ। ਜੇ ਅਸੀਂ ਕਿਸੇ ਨੂੰ ਕੋਈ ਚੀਜ਼ ਫ੍ਰੀ ਦਿੰਨੇ ਆ, ਤੁਸੀਂ ਉਹਨਾਂ ਨੂੰ ਉਹਦੀ ਪੈਨਸ਼ਨ ਦੇ ਰੂਪ 'ਚ ਉਹਨੂੰ ਵਧਾ ਦਿਓ। ਉਹਨੂੰ ਜੇ ਮੰਨ ਲਓ ਪੈਨਸ਼ਨ ਪੰਜ ਹਜ਼ਾਰ, ਸੱਤ ਹਜ਼ਾਰ ਇੱਕ ਜੀ ਨੂੰ ਦੇ ਦਿਓ, ਦੋਵਾਂ ਜੀਆਂ ਨੂੰ ਦਸ ਪੰਦਰਾਂ ਹਜ਼ਾਰ ਪੈਨਸ਼ਨ ਮਿਲੇ, ਤੇ ਤੁਸੀਂ ਕੁਦਰਤੀ ਸਰੋਤਾਂ ਨੂੰ ਸਾਂਭ ਕੇ ਰੱਖੋ। ਇਹ ਹੱਕ ਤੇ ਕਿਸੇ ਚਾਹੇ ਅੰਦਰ ਅਸੀਂ ਇੱਕ ਸੌ ਸਤਾਰਾਂ ਹੀ ਆ, ਸਾਨੂੰ ਜੇ ਅਸੀਂ ਚੁਣ ਕੇ ਲੋਕਾਂ ਨੇ ਸਾਨੂੰ ਭੇਜਿਆ ਤੇ ਅਸੀਂ ਖੁਦਾ ਨਹੀਂ ਬਣ ਗਏ ਕਿ ਜ਼ਿੰਮੇਵਾਰੀ ਅਸੀਂ ਕੁਦਰਤੀ ਸਰੋਤ ਹੀ ਲੁਟਾਉਣ ਤੇ ਹੋ ਜਾਈਏ। ਕਿਤੇ ਨਾ ਕਿਤੇ ਅਕਾਊਂਟੇਬਿਲਟੀ ਸਾਡੀ ਸਾਰਿਆਂ ਦੀ ਬਣਦੀ ਆ। ਮੈਂ ਹਮੇਸ਼ਾ ਸੱਚਾਈ ਦੀ ਗੱਲ ਕਰਦਾ, ਸੋ ਮੈਂ ਇਹ ਸਮਝਦਾ ਕਿ ਕੁਦਰਤੀ ਸਰੋਤਾਂ ਨੂੰ ਬਚਾ ਕੇ ਰੱਖਣ ਦੀ ਲੋੜ ਆ, ਨਹੀਂ ਤੇ ਇਹ ਇਹ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਕਿ ਸਾਰੀ ਸਾਡਾ ਜੀਵਨ ਬਰਬਾਦ ਹੋ ਜਾਏ।
ਕਹਿੰਦੀ ਪਿਛਲੇ ਸਰਕਾਰ ਨੇ ਕੁਝ ਵੀ ਨਹੀਂ ਕੀਤਾ ਪਾਣੀ ਸੰਭਾਲ ਵਾਸਤੇ।
ਦੇਖੋ, ਮੈਂ ਇਸ ਇਸ਼ੂ ਤੇ ਪਿਛਲੀ ਸਰਕਾਰ ਨੇ ਕੀ ਕੀਤਾ, ਕਿਹਨੇ ਨਹੀਂ ਕੀਤਾ, ਮੈਂ ਇਹ ਸਮਝਦਾ ਕਿ ਜਿੰਨੇ ਵੀ ਅੱਜ ਤੱਕ ਜਿੰਨੇ ਵੀ ਪੋਲੀਟੀਸ਼ੀਅਨ, ਜਿੰਨੀਆਂ ਵੀ ਗਵਰਨਮੈਂਟਸ ਆਈਆਂ, ਇਸ ਗੱਲ ਤੇ ਆ ਜਿਹੜੀ ਫਰੀਬੀਜ਼ ਵਾਲਾ ਕੰਮ ਹੋ ਗਿਆ, ਮੈਂ ਬਾਬੀਕੀ ਦੇ ਨਾਲ ਬਾਬੀਕੀ ਦੇ ਨਾਲ ਆਪਦੇ ਇਲੈਕਸ਼ਨਾਂ 'ਚ ਵੀ ਬੋਲਦਾ, ਮੈਂ ਇਹਨਾਂ ਚੀਜ਼ਾਂ ਦੇ ਅਗੇਂਸਟ ਹਾਂ। ਤੁਸੀਂ ਹੈਂਡੀਕੈਪ ਕਰ ਰਹੇ ਹੋ ਲੋਕਾਂ ਨੂੰ। ਮੈਂ ਬੀਇੰਗ ਅ ਪੋਲੀ, ਸ਼ਾਇਦ ਕਈਆਂ ਨੂੰ ਬੁਰਾ ਲੱਗੂ ਪਾੜਾ ਬੋਲਦਾ, ਮੈਂ ਬੋਲਦਾ।
ਸੋ ਤੁਸੀਂ ਖਿਲਾਫ ਹੈਗੇ ਹੋ ਫ੍ਰੀ ਦੀਆਂ ਸਹੂਲਤਾਂ ਦੇ?
ਤੁਸੀਂ ਮੈਂ ਬਿਲਕੁਲ ਫ੍ਰੀ ਚੀਜ਼ਾਂ ਦੇ ਖਿਲਾਫ ਹਾਂ। ਤੁਸੀਂ ਲੋਕਾਂ ਨੂੰ ਕੰਪਨਸੇਟ ਕਰ ਸਕਦੇ ਹੋ, ਜਿਹੜੇ ਨੀਡੀ ਆ ਉਹਨਾਂ ਦੀ ਪੈਨਸ਼ਨ ਵਧਾ ਦਿਓ ਯਾਰ। ਉਹ ਦੇਖਣਗੇ ਸਾਨੂੰ ਰੋਜ਼ਮੱਰਾ ਦੀਆਂ ਚੀਜ਼ਾਂ ਵਾਸਤੇ ਕਿਹੜੀ, ਤੁਸੀਂ ਕੋਈ ਫ੍ਰੀ ਚੀਜ਼ ਦਿੰਦੇ ਹੋ, ਉਹਨੂੰ ਉਹ ਚੀਜ਼ ਦੀ ਲੋੜ ਹੀ ਨਹੀਂ। ਇਹਦਾ ਮਤਲਬ ਤੁਸੀਂ ਕੁਦਰਤੀ ਚੀਜ਼ਾਂ ਨੂੰ ਖਰਾਬ ਕਰ ਰਹੇ ਹੋ। ਤੁਸੀਂ ਉਹਨਾਂ ਨੂੰ ਪੈਨਸ਼ਨ ਦੇ ਰੂਪ 'ਚ ਵਧਾ ਦਿਓ ਪੈਸੇ, ਹੈਲਪ ਕਰਨੀ ਹੈ ਨਾ।
ਜੀ।
There are other substitutes. ਤੁਸੀਂ ਉਹਨਾਂ ਦੀ ਮਦਦ ਉਸ ਢੰਗ ਨਾਲ ਕਰਦੇ ਹੋ ਤਾਂ ਜੋ ਉਹ ਆਪਣੀ ਉਹਦੇ ਮੁਤਾਬਕ ਜਿੰਨੀ ਉਹਨੂੰ ਨੀਡ ਆ ਉਹ ਖਰੀਦ ਲੇਗਾ, ਤੇ ਜਿਹੜੇ ਕੁਦਰਤੀ ਸਰੋਤ ਆ ਉਹ ਤੁਹਾਡੇ ਬਚੇ ਰਹਿਣਗੇ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਬਚੀਆਂ ਰਹਿਣਗੀਆਂ। ਸੋ ਇਹਦੇ ਕਰਕੇ ਬੜੇ ਰੀਜ਼ਨਸ ਨੇ। ਅੱਜ ਸਮਰਸੀਬਲ ਮੋਟਰਾਂ ਨੇ, ਉਹ ਸਵੇਰੇ ਚੱਲਦੀਆਂ, ਰਾਤ ਤੱਕ ਕੋਈ ਬੰਦ ਨਹੀਂ ਕਰਦਾ, ਚੇਤਾ ਭੁੱਲ ਜੇ ਤੇ ਖੁਸ਼ੀ ਬਾਈ ਚੱਲਦਾ ਹੀ ਰਹੇ। ਸੋ ਇਹਨਾਂ ਚੀਜ਼ਾਂ ਨੂੰ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਸੱਚਾਈ ਬੋਲਿਆ ਨੁਕਸਾਨ ਹੁੰਦਾ। ਸੱਚਾਈ ਇਸ ਕਰਕੇ ਬੋਲਣੀ ਜ਼ਰੂਰੀ ਆ ਕਿ ਸਾਡੀਆਂ ਨਸਲਾਂ ਅੱਗੇ ਖਤਮ ਹੋ ਜਾਣ।
ਸੋ ਜਦੋਂ ਤੁਹਾਡੀ ਪਾਰਟੀ ਵੱਲੋਂ ਮੁਫਤ ਸਹੂਲਤਾਂ ਦਾ ਜ਼ਿਕਰ ਕੀਤਾ ਗਿਆ, ਤੁਸੀਂ ਉਸ ਸਮੇਂ ਆਵਾਜ਼ ਚੁੱਕੀ ਸੀ?
ਦੇਖੋ, ਮੈਂ ਹਾਂ ਮੈਂ ਉਦੋਂ ਵੀ ਚੁੱਕਦਾ ਰਿਹਾ, ਮੈਂ ਅੱਜ ਵੀ ਕਹਿ ਰਿਹਾ ਕਿ ਜਦੋਂ ਵੀ ਤੁਸੀਂ ਕੋਈ ਫ੍ਰੀ ਚੀਜ਼ ਕੁਦਰਤੀ ਸਰੋਤ ਵੰਡਦੇ ਹੋ, ਮੈਂ ਪਹਿਲਾਂ ਵੀ ਆਵਾਜ਼ ਚੱਕਦਾ, ਅੱਜ ਵੀ ਚੱਕਦਾ। ਮੈਂ ਉਹਦਾ ਨਾਲ ਇਹ ਕਹਿਣਾ, ਹਾਂ ਲੋੜਵੰਦ ਲੋਕ ਹੈਗੇ ਨੇ, ਗਰੀਬ ਲੋਕ ਹੈਗੇ ਨੇ ਜਿਨ੍ਹਾਂ ਨੂੰ ਨੀਡਸ ਨੇ, ਪਰ ਉਹਨਾਂ ਨੂੰ ਇਹ ਨਹੀਂ ਹੈ ਕਿ ਕੁਦਰਤੀ ਸਰੋਤ ਆਪਾਂ ਉਜਾੜ ਦਈਏ। ਜਦੋਂ ਕੁਦਰਤੀ ਸਰੋਤ ਖਤਮ ਹੋ ਗਏ ਫਿਰ ਕਿੱਥੋਂ ਲੈ ਕੇ ਆਵਾਂਗੇ? ਉਹਦੀ ਬਜਾਏ ਤੁਸੀਂ ਉਹਨਾਂ ਨੂੰ ਪੈਸੇ ਦੇ ਰੂਪ ਦੇ ਵਿੱਚ ਮਦਦ ਦਿਓ ਤਾਂ ਜੋ ਜਿਸ ਚੀਜ਼ ਦੀ ਉਹਨਾਂ ਨੂੰ ਨੀਡ ਆ ਉੱਥੇ ਉਹ ਯੂਟਿਲਾਈਜ਼ ਕਰ ਲੈਣ।
Okay, thank you. ਬਾਕੀ ਜਿਸ ਤਰ੍ਹਾਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ ਗਈ, ਉਹਨਾਂ ਦੇ ਕਹਿਣਾ ਕਿ ਮੁਫਤ ਦੀਆਂ ਸਹੂਲਤਾਂ ਜਿਹੜਾ ਕੀ ਹੈਗਾ ਆ ਉਹ ਨਹੀਂ ਮਿਲਣੀਆਂ ਚਾਹੀਦੀਆਂ, ਸਗੋਂ ਜਿਹੜਾ ਕਿ ਲੋਕਾਂ ਦੀ ਇਸ ਢੰਗ ਨਾਲ ਮਦਦ ਹੋਣੀ ਚਾਹੀਦੀ ਕਿ ਕੁਦਰਤੀ ਸਰੋਤਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ ਤੇ ਲੋਕਾਂ ਦਾ ਵੀ ਭਲਾ ਹੋ ਜਾਵੇ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਵਿਧਾਨ ਸਭਾ।